ਪੋਚ ਪਾਈ ਸੀ ਵੱਡੇ ਭਰਾਣੇ ਆਪਣੇ ਤੇ ਆਪਣਾ ਦੂਜੇ ਚੈਨਲ 'ਤੇ ਇੱਕ ਸੌਦਾ ਹਰ ਪੋਡਕਾਸਟ ਬੋਲਦੇ ਕਿ ਆਪਣੇ ਭਰਾਵਾਂ ਦੇ ਦੂਜੇ ਚੈਨਲ 'ਇਆ ਤੇ ਜਿਹੜਾ ਬੰਦਾ ਆਪਣੇ ਪੋਡਕਾਸਟ ਜਾ ਰਿਹਾ ਸਤਿ ਕਿੰਮੀ ਪਾਉਣ ਜਾਂ ਕੋਈ ਵੀ ਹਣੇ ਪੋਡਕਾਸਟ ਜਾ ਰਿਹਾ ਪੋਡਕਾਸਟ ਜਾ ਕੇ ਬੰਦਾ ਆਪਣੇ ਨੂੰ ਸੱਚੇ ਪ੍ਰੂਵ ਕਰਦਾ ਹੁੰਦਾ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਇਦਾਂ ਹੋ ਗਿਆ ਕਿ ਰੋਕੇ ਮੈਨੂੰ ਤਾਂ ਦੱਸੇ ਸਾਰ ਜਾ ਰਿਆ ਸੀ ਮੈਂ ਗਲਤਾਂ ਤੇ ਰੋਕੇ ਦੂਜੇ ਪਾਸੇ ਗਿਆ ਜਾ ਰਿਆ ਸੀ ਕਿ ਨਹੀਂ ਸੁਨੇਹਾ ਮੇਰੀ ਗਲਤੀ ਆ ਇਹ ਤੁਹਾਨੂੰ ਪਤਾ ਹੀ ਆ ਰੌਣ ਦੇ ਜੋ ਖੇਖਣ ਦੋਵੇਂ ਪਾਸੇ ਹੋਏ ਨੇ ਤੇ ਮੇਰਾ ਵੈਸੇ ਸੀਗਾ ਕਿ ਚਲੋ ਰੋਕੇ ਬੰਦਾ ਸੱਚਾ ਬਣਨ ਦੀ ਕੋਸ਼ਿਸ਼ ਕਰ ਪਰ ਗੱਲ ਕੀ ਗਲਤੀ ਮੰਨਣਾ ਉਤੋਂ ਵੱਡੀ ਚੀਜ਼ ਹੈ ਜੇ ਤੇ ਕੋਈ ਗਲਤੀ ਹੋਈ ਉਹਨੂੰ ਮੰਨੋ ਤੇ ਨਾਲੇ ਗਲਤੀ ਉਹ ਹੁੰਦੀ ਜਿਹੜੀ ਇੱਕ ਵਾਰ ਹੋਈ ਹੋਵੇ ਪਹਿਲੀ ਗੱਲ ਤਾਂ ਇਹ ਗਲਤੀ ਨਹੀਂ ਸੀ ਦੂਜੀ ਵਾਰ ਗਲਤੀ ਇੱਕ ਬੰਦੇ ਨਾਲ ਨਹੀਂ ਸੀ ਬਾਰ-ਬਾਰ ਵੱਖ-ਵੱਖ ਬੰਦਿਆਂ ਨਾਲ ਹੋਈ ਤੇ ਗਲਤੀ 'ਚ ਬਹੁਤ ਜ਼ਿਆਦੇ ਬੰਦਿਆਂ ਨਾਲ ਹੋਣੇ ਠੀਕ ਆ ਤੇ ਹੁਣ ਜੇ ਕੋਈ ਜਾ ਕੇ ਮਨ ਲਕੀ ਆਪਣੇ ਉਹਨੂੰ ਸਹੀ ਪ੍ਰੂਫ ਕਰਨ ਦੀ ਕੋਸ਼ਿਸ਼ ਕਰੂਗਾ ਆਪਣੀਆਂ ਗਲਤੀਆਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਮੈਂ ਕਹਿਣਾ ਕਿ ਵੈਸੇ ਤਾਂ ਮੈਂ ਤੀਜੇ ਪਾਰਟ ਦੇ ਵਿੱਚ ਗੱਲ ਖਤਮ ਕਰਨ ਲੱਗਾ ਸੀਗਾ ਕੀ ਚਲੋ ਕੋਈ ਨਾ ਜੋ ਹੋ ਗਿਆ ਹੋ ਗਿਆ ਗੱਲ ਮੁਕਾਈ ਆ ਤੀਜਾ ਪਾਰਟ ਸ਼ੁਰੂ ਕਰੀਏ ਪਰ ਫਿਰ ਮੈਂ ਕਹਿਣਾ ਕਿ ਜੇ ਇਦਾਂ ਦੀ ਕੋਈ ਚੀਜ਼ ਹੋਈ ਕਿਉਂਕਿ ਸੋਸ਼ਲ ਮੀਡੀਆ ਦੀ ਹਵਾ ਹੀ ਇਦਾਂ ਹੁੰਦੀ ਨਾ ਇੱਕ ਦਿਨ ਇੱਧਰ ਨੂੰ ਫਿਰ ਇਦਾਂ ਦੀ ਚੀਜ਼ ਇੱਧਰ ਨੂੰ ਤਾਂ ਮੈਂ ਤੁਹਾਨੂੰ ਮੈਨੂੰ ਲਾਈਕ ਕਹਿਣ ਦੀ ਲੋੜ ਨਹੀਂ ਮੈਂ ਪਹਿਲਾਂ ਵੀ ਕਹਿੰਦਾ ਸੀਗਾ ਕਿ ਇੰਨਾ ਕੋਸ਼ਾ ਨਾ ਇੰਨਾ ਕੋਸ਼ਾ ਇੰਨੇ ਬਲੌਗਰਾਂ ਦਾ ਤੁਸੀਂ ਨਾਮ ਲੈ ਦੋ ਵੱਡੇ ਤੋਂ ਵੱਡਾ ਛੋਟੇ ਤੋਂ ਛੋਟਾ ਮੈਂ ਪੂਰਾ ਮਹੀਨਾ ਪੂਰਾ ਮਹੀਨਾ ਗੱਟਦਾ ਨਾ ਲੇਕ ਪੂਰੀ ਸੋਸ਼ਲ ਮੀਡੀਆ ਤੇ ਕੋਈ ਵੀ ਬੰਦਾ ਕੋਈ ਵੀ ਬਲੌਗਰ ਇਹਦਾ ਵੀ ਇਹਨੂੰ ਹੱਥ ਰੱਖ ਕੇ ਦੱਸ ਦੋ ਕਿ ਆ ਬੰਦਾ ਤੇ ਉਹਦੀ ਮੈਂ ਤੁਹਾਨੂੰ ਮਿਲ ਇੱਕ 2 ਸਾਲ ਮੈਜਿਕ ਜੋ ਕੀਤਾ ਇਹਨਾਂ ਦੇ ਵਿੱਚ ਬੰਦਿਆਂ ਦੇ ਵਿੱਚ ਰਹਿ ਕੇ ਇਨਵੋਲਵ ਹੋ ਕੇ ਤਾਂ ਉਹਦੇ ਵਿੱਚ ਬਹੁਤ ਕਾਰਨ ਸੀਗਾ ਤੇ ਮੈਂ ਕਹਿੰਨਾ ਹਜੇ ਤਾਂ ਬਲੌਗਰਾਂ ਦੀ ਧੂੜ ਪੱਟੀ ਪਈ ਜਿਹੜੇ ਜਿਹੜੇ ਲੋਕਾਂ ਆਪਣੇ ਫੇਕ ਲਾਈਫ ਦਿਖਾਉਂਦੇ ਸੀਗੇ ਫਿਰ ਮੈਂ ਸਾਰਾ ਕੁਝ ਵੋਰੀਅਬ ਇਸ ਤਰ੍ਹਾਂ ਗੋਲ ਕਰ ਦੂੰਗਾ ਇਹ ਗੱਲ ਮੈਂ ਓਦਾਂ ਨਹੀਂ ਕਹਿ ਰਿਹਾ ਹਵਾ 'ਚ ਨਹੀਂ ਕਹਿ ਰਿਹਾ ਇਹ ਗੱਲ ਦੇ ਪਿਛੇ ਰੀਜ਼ਨ ਆ ਤਾਂ ਕਹਿ ਰਿਹਾ ਤੇ ਬਹੁਤ ਕੁਸ਼ਲ ਯਾਰ ਡਾਟਾ ਇਹ ਘਟਣ ਤੇ ਆ ਜੀ ਤੇ ਬਹੁਤ ਕੁਸ਼ਲ ਹੈ ਬਾਕੀ ਕੀ ਲੋਕੀ ਕਹਿ ਰਹੇ ਸੀਗੇ ਕਿ ਕਿਸ ਲਈ ਮਲਕੀ ਤੁਸੀਂ ਕਿਸ ਦਾ ਘਰ ਕਿਦਾ ਖਰਾਬ ਕਰ ਰਹੇ ਹੋ ਪਹਿਲੀ ਗੱਲ ਤਾਂ ਘਰ ਅਗਲੀ ਦਾ ਉਦੋਂ ਹੀ ਖਰਾਬ ਹੋ ਗਿਆ ਸੀ ਜਿਸ ਦਿਨ ਉਹਨੇ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਦੀ ਕੋਸ਼ਿਸ਼ ਕੀਤੀ ਜਦੋਂ ਉਹ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਕਿ ਜਰ ਗਈ ਨਾ ਇੱਕ ਜਗ੍ਹਾ ਦੋ ਜਗ੍ਹਾ ਤਿੰਨ ਜਗ੍ਹਾ ਤਾਂ ਘਰ ਉਹਦਾ ਆਲਰੇਡੀ ਖਰਾਬ ਸੀ ਉਹ ਘਰ ਕੋਈ ਰਿਹਾ ਹੀ ਨਹੀਂ ਉਹ ਘਰ ਕੋਈ ਹੈ ਹੀ ਨਹੀਂ ਉਹ ਬਸ ਨਾਮ ਦਾ ਰਿਸ਼ਤਾ ਵਾ ਰਿਸ਼ਤਾ ਨਾਮ ਦਾ ਹੀ ਸੀ ਉਹ ਉਹ ਰਿਸ਼ਤੇ 'ਚ ਕੋਈ ਵਜ੍ਹਾ ਨਹੀਂ ਹੁੰਦਾ ਪਹਿਲੀ ਗੱਲ ਤਾਂ ਜੇ ਤੁਹਾਡਾ ਪਾਰਟਨਰ ਤੁਹਾਨੂੰ ਛੱਡ ਕੇ ਕਿਤੇ ਹੋਰ ਮੂੰਹ ਮਾਰ ਰਿਹਾ ਰਿਸ਼ਤੇ 'ਚ ਕੋਈ ਵਜ੍ਹਾ ਨਹੀਂ ਹੁੰਦਾ 9 ਮਹੀਨੇ ਆਪਾਂ 10 ਮਹੀਨੇ ਮੇਰਾ ਦਸੰਬਰ ਦੀ ਬਲੀ ਗੱਲ 12 ਮਹੀਨੇ ਖੇਰੀਨ ਕਰਕੇ ਵੇਟ ਕੀਤੀ ਬਹੁਤ ਕੁਝ ਇੰਨਾ ਚੀਜ਼ਾਂ ਦਿਨਾਂ ਦੇ ਵਿੱਚ ਹੋਇਆ ਤੇ ਬਹੁਤ ਵਾਰ ਟਰਾਈ ਕੀਤਾ ਗਿਆ ਮੈਂ ਰਿਆ ਵੀ ਜਿਹੜੇ ਲਾਸਟ ਬੜੀ ਰਿਕਾਰਡਿੰਗ ਵਿੱਚ ਵੀ ਮੈਂ ਕਿਹਾ ਸੁਨੇਹਾ ਨੂੰ ਕਿ ਸੁਨੇਹਾ ਤੈਨੂੰ ਦੱਸਣਾ ਚਾਹੀਦਾ ਉਸਦੇ ਘਰੇ ਜਾ ਕੇ ਦੱਸ ਦੇ ਪਹਿਲਾਂ ਤੇ ਮੈਂ ਖੁਦ ਵੀ ਬਹੁਤ ਵਾਰ ਟਰਾਈ ਕੀਤਾ ਗਿਆ ਤੇ ਮੈਨੂੰ ਬਹੁਤ ਵਾਰ ਰੋਕਿਆ ਗਿਆ ਕਿਉਂਕਿ ਪ੍ਰੂਫ ਚੈਟਾਂ ਮੈਸੇਜ ਸਾਰੇ ਨਾਲ ਦੇ ਨਾਲ ਡਿਲੀਟ ਹੁੰਦੇ ਨੇ ਤੇ ਬਹੁਤ ਕੁਝ ਇਦਾਂ ਦਾ ਯਾਰ ਬਹੁਤ ਕੁਝ ਹੁਣ ਜਿਹੜਾ ਬੰਦਾ ਤੇ ਜਾ ਕੇ ਸੱਚਾ ਬਣੂਗਾ ਕੋਈ ਗੱਲ ਨਹੀਂ ਪਹਿਲਾਂ ਤਾਂ ਮੈਂ ਸੋਚਿਆ ਤੀਜੇ ਪਾਰਟ ਵਿੱਚ ਮੈਂ ਆਪਣੇ ਜਿਹੜੇ ਵੀ ਭਰਾ ਪੋਡਕਾਸਟ ਕਰਨਗੇ ਮੈਂ ਕਹਿੰਦਾ ਪੰਜਾਬ ਚ ਸਾਰੇ ਬੰਦੇ ਪੋਡਕਾਸਟ ਕਰਨ ਕੱਲੇ ਕੱਲੇ ਬੰਦੇ ਕੋ ਜਾ ਕੇ ਪੋਡਕਾਸਟ ਕਰੋ ਤੇ ਮੈਂ ਕੋ ਕੱਲੇ ਕੱਲੇ ਦਾ ਜਵਾਬ ਹੈਗਾ ਮੇਰੇ ਕੋਲ ਕੱਲੇ ਕੱਲੇ ਦਾ ਜਵਾਬ ਹੈਗਾ ਮੈਂ ਵੀ ਹਿੱਡਾ ਲੇਕ ਇੰਨਾ ਲੇਕ 2 ਸਾਲ ਜਿੰਨਾ ਕੁਛ ਕੱਚਾ ਮੈਂ ਕਿ ਕੱਚਾ ਕੰਮ ਨਹੀਂ ਕੀਤਾ ਪੱਕਾ ਕੰਮ ਹੀ ਕੀਤਾ ਤਾਂ ਹੀ ਤਾਂ 2 ਸਾਲ ਬਾਅਦ ਆਪਾਂ ਆਏਗੇ ਬੋਲੇ ਹਣਾ ਸੋ ਜਿਹੜੀ ਆਪਣੀ ਸੁਪਈਆਂ ਦੇਣੀਆਂ ਨੇ ਤੇ ਤੁਸੀਂ ਦੇ ਸਕਦੇ ਹੋ ਤੁਹਾਨੂੰ ਮੋਸਟ ਵੈਲਕਮ ਆ ਪਰ ਜੋ ਸਾਡੇ ਕੋ ਪਿਆ ਫਿਰ ਉਹਦੇ ਵਾਸਤੇ ਵੀ ਰੈਡੀ ਰਹੋ ਕੱਲੇ ਕੱਲੇ ਬਲੌਗਰ ਦਾ ਭਾਵੇਂ ਤੁਸੀਂ ਉੱਤੋਂ ਲੈ ਕੇ ਥੱਲੇ ਤੱਕ ਆਸਟ੍ਰੇਲੀਆ ਤੋਂ ਲੈ ਕੇ ਇੰਡੀਆ ਕੈਨੇਡਾ ਇਕੱਲੇ ਇਕੱਲੇ ਬੰਦੇ ਦਾ ਜਦੋਂ ਆਪਣੀ ਘਰ ਵਾਲੀ ਕੰਮ ਤੇ ਜਾਂਦੀ ਹੈ ਜਾਂ ਘਰ ਵਾਲੀ ਬਾਹਰ ਹੁੰਦੀ ਹੈ ਮੇਰਾ ਦਿਲ ਨਹੀਂ ਲੱਗਦਾ ਮੈਨੂੰ ਟਾਈਮ ਨਹੀਂ ਦਿੰਦੀ ਐਦਾ ਉਦਾ ਮੈਨੂੰ ਉਹ ਟਾਈਮ ਨਹੀਂ ਦਿੰਦਾ ਬਹੁਤ ਖੁਸ਼ ਯਾਰ ਬਹੁਤ ਖੁਸ਼ ਤੇ ਲੋਕੀ ਕਹਿੰਦੇ ਕਿ ਇਹ ਚੀਜ਼ ਪਰਸਨਲ ਤੁਸੀਂ ਨਟ ਤੇ ਕਰਦੇ ਜਿਹੜਾ ਪਿਆਰ ਤੁਸੀਂ ਪਰਸਨਲ ਨਟ ਤੇ ਲੈ ਕੇ ਆ ਰਹੇ ਹੋ ਜੇ ਤੁਸੀਂ ਆਪਣੇ ਸਬਸਕ੍ਰਾਈਬਰਸ ਨੂੰ ਜਾਂ ਇਹਨਾਂ ਨੂੰ ਜਿਨ੍ਹਾਂ ਨੂੰ ਤੁਸੀਂ ਨਟ ਤੇ ਪਹਿਲਾਂ ਬਣਾਉਂਦੇ ਹੋ ਤੁਸੀਂ ਉਹਨਾਂ ਨੂੰ ਯੂਜ਼ ਕਰ ਰਹੇ ਹੋ ਕਿ ਜਿਹੜੀ ਤਰੀਕਾ ਸੋਸ਼ਲ ਮੀਡੀਆ ਤੇ ਫੋਲੋਇੰਗ ਹੈਗੀ ਕਿ ਤੁਸੀਂ ਇੱਧੇ ਸਾਡੇ ਘਰੇ ਆ ਜਾਓ ਇੱਥੇ ਆ ਜਾਓ ਉੱਥੇ ਆ ਜਾਓ ਮੈਂ ਤੁਹਾਨੂੰ ਇਦਾਂ ਮਿਲਦਾ ਉਦਾਂ ਮਿਲਦਾ ਉਹ ਚੀਜ਼ ਤੋਂ ਡਰਾਇਆ ਵੀ ਜਿਨ੍ਹਾਂ ਨੇ ਬਾਅਦ ਚ ਉਹ ਚੀਜ਼ ਤੋਂ ਡਰਾਇਆ ਵੀ ਕਿ ਓਕੇ ਹੁਣ ਇਹਦਾ ਲੈ ਕੇ ਜਾਤ ਸਾਡੇ ਜੇ ਇਹ ਚੀਜ਼ ਨਹੀਂ ਹੋਊਗੀ ਤਾਂ ਫਿਰ ਆਪਾਂ ਦੱਸ ਦਿੰਦੇ ਤੈਨੂੰ ਫਿਰ ਆਪਾਂ ਕਰਦੇ ਹਾਂ ਕੁਝ ਫਿਰ ਚਲੋ ਇੱਕ ਯੂਟਿਊਬਰ ਤਾਂ ਮਾਰਨ ਤੱਕ ਵੀ ਗਿਆ ਚਲੋ ਉਹਨੂੰ ਆਪਣੇ ਕਰਮਾਂ ਦੇ ਸੱਜ ਤੇ ਪੈਸੇ ਵੀ ਮਿਲੀ ਰਹੀ ਹੈ ਤੇ ਬਹੁਤ ਖੁਸ਼ ਆ ਵੀਰੇ ਬਹੁਤ ਟਾਟਾ ਮੈਂ ਕਹਿੰਦਾ ਮੈਨਾਂ YouTube ਤੇ ਰੌਣਕਾ ਲੱਗ ਜਾਣਗੀਆਂ ਤੇ ਰੌਣਕਾ ਮੈਨੂੰ ਰੌਣਕਾ ਹੀ ਕਰੂੰਗਾ ਕਿਉਂਕਿ ਸੱਚ ਸੱਚ ਲੋਕਾਂ ਦੇ ਸਾਹਮਣੇ ਆ ਰਹੇ ਨੇ ਤੇ ਸੱਚ ਜ਼ਰੂਰੀ ਨੇ ਬਹੁਤ ਜ਼ਰੂਰੀ ਨੇ ਸਾਰਾ ਕੁਝ ਸਾਡੀ ਵੀ ਜਦੋਂ ਸਾਡੇ ਵੀ ਸਾਡੇ ਜਿਹੜੀ ਗਲਤੀਆਂ ਨੇ ਨਾ ਜਦੋਂ ਰੱਕੀ ਨੜ ਤੇ ਲੱਗੇ ਹੁੰਦੇ ਸੀ ਤਾਂ ਆਪਾਂ ਨੂੰ ਸੈਪਟ ਕਰਦੇ ਸੀ ਮੈਂ ਵੀ ਮੰਨੇ ਆਪਣੀ ਗਲਤੀਆਂ ਬਹੁਤ ਵਾਰ ਨੜ ਤੇ ਕਿ ਵੀਰੇ ਮੈਂ ਇੱਥੇ ਗਲਤੀ ਸੀ ਮੈਂ ਇੱਥੇ ਗਲਤੀ ਸੀ ਮੈਂ ਮੰਨੇ ਆ ਤੇ ਮੰਨਣ ਵਾਲਾ ਬੰਦਾ ਸਭ ਤੋਂ ਵੱਡਾ ਹੁੰਦਾ ਪਰ ਜੇ ਦੀ ਫੇਰ ਵੀ ਉਹਨੂੰ ਸੱਚਾ ਤੇ ਝੂਠੇ ਨੂੰ ਸੱਚ ਪਾਈ ਜਾਓਗੇ ਨਾ ਤਾਂ ਫਿਰ ਲੋਕੀ ਨਹੀਂ ਛੱਡਦੇ ਜਿਹੜੇ ਆ ਦੇਖਣ ਆਲੇ ਆ ਨਾ ਜਿਹੜੇ ਤੁਹਾਨੂੰ ਫੋਲੋ ਕਰਦੇ ਜਿਹੜੇ ਤੁਹਾਡਾ ਘਰ ਚਲਾ ਰਹੇ ਜਿਹਨਾਂ ਦੇ ਸਿਰ ਤੇ ਪ੍ਰਮੋਸ਼ਨਾਂ ਕਰਦੇ ਹੋ ਜਿਹਨਾਂ ਦੇ ਸਿਰ ਤੇ ਤੁਸੀਂ ਥਾਈਲੈਂਡ ਇੰਡੋਨੇਸ਼ੀਆ ਸਾਰਾ ਜਗ੍ਹਾ ਘੁੰਮਦੇ ਹੋ ਬਾਕੀ ਇਸ਼ਾਰਾ ਪਹੁੰਚ ਗਿਆ ਤੇ ਇਹ ਗੱਲ ਜ਼ਰੂਰੀ ਵੀ ਸੀ ਇਸ ਟਾਈਮ ਭਾਵੇਂ ਜਿਹੜੇ ਲੋਕਾਂ ਨੂੰ ਸੱਤ ਸੌ ਨਾ ਨਹੀਂ ਪਸੰਦਦਾ ਉਸ ਆਖਿਆ ਕਹ ਸਕਦੇ ਨੇ ਕਿ ਇਹ ਚੀਜ਼ ਨਹੀਂ ਜ਼ਰੂਰੀ ਪਰ ਇਹ ਚੀਜ਼ ਜ਼ਰੂਰੀ ਵੀ ਸੀ ਇਸ ਟਾਈਮ ਇਹ ਚੀਜ਼ ਜਿਹੜੇ ਬੰਦੇ ਸਮਝਦਾਰ ਨੇ ਨਾ ਜਿਹੜੇ ਸਮਝਦਾਰ ਨੇ ਭੈਣਾ ਵੀਰ ਜਿਹੜੇ ਸਮਝਦਾਰ ਨੇ ਉਹ ਸਮਝ ਗਏ ਸਮਝਦੇ ਨੇ ਕਿ ਹਾਂ ਜੋ ਆਪਾਂ ਨੇ ਕੀਤਾ ਇਹਦੇ ਵਿੱਚ ਭੜਾ ਹੀ ਜਾ ਬ ਸਮਝ ਨਹੀਂ ਸਮਝ ਨਹੀਂ ਬੜੇ ਕਪਲ ਛੋਟੇ ਛੋਟੇ ਨਿਆਣੇ ਜਾਂ ਕੁਝ ਸਮਝ ਨਹੀਂ ਆ ਕਿ ਆ ਰੀਅਲ ਲਾਈਫ ਆ ਤੇ ਦੂਜੀ ਗੱਲ ਅਸੀਂ ਕਿਹਦਾ ਘਰ ਬਚਾਇਆ ਵਾ ਤੋੜਿਆ ਨਹੀਂ ਗਾ ਇੱਕ ਬੰਦੇ ਨੂੰ ਧੋਖੇ ਚੋਂ ਕੱਢਿਆ ਵਾ ਪਰਸਨਲ ਵੀ ਪਰਸਨਲ ਵੀ ਬਹੁਤ ਵਾਰ ਕੋਸ਼ਿਸ਼ ਕੀਤੀ ਪਰਸਨਲ ਵੀ ਇੱਕ ਬੰਦੇ ਨੂੰ ਧੋਖੇ ਚੋਂ ਕੱਢਿਆ ਅਸੀਂ ਪਾਇਆ ਨਹੀਂ ਕਿਸੇ ਨੂੰ ਲੈ ਕਿਸੇ ਨੂੰ ਖਰਾਬ ਨਹੀਂ ਕੀਤਾ ਕਿ ਇਹਨੂੰ ਕੋਈ ਬੰਦੇ ਨੇ ਧੋਖੇ ਚੋਂ ਕੱਢਿਆ ਤੇ ਜੇ ਬੰਦੇ ਨੇ ਹਜੇ ਵੀ ਧੋਖੇ ਚ ਰਹਿਣਾ ਉਹਦੀ ਮਰਜ਼ੀ ਆ ਤੇ ਜਿਹੜੇ ਲੋਕਾਂ ਨੇ ਹਜੇ ਧੋਖੇ ਚ ਰਹਿਣਾ ਉਹਨਾਂ ਦੀ ਮਰਜ਼ੀ ਆ ਪਰ ਮੈਂ ਸੱਚੀ ਕਹਿੰਦਾ ਵੀਰੇ ਮੈਂ ਤੀਜੇ ਪਾਰ ਚ ਮਕਾਉਣ ਲੱਗਾ ਸੀਗਾ ਤੇ ਮੈਂ ਤੀਜੇ ਪਾਰਟ ਤੇ ਵੀ ਮਂਗਾਉਣਾ ਮੈਨੂੰ ਲੱਗਦਾ ਪਰ ਇਹ ਇਹ ਨਾ ਬਈ ਸੋਚੇ ਕਿ ਫਿਰ ਤੀਜੇ ਪਾਰਟ ਤੇ ਤਾਂ ਮੈਂ ਫਿਰ ਮਤਲਬ ਕਿ ਮਕਾ ਦਾ ਮੈਂ ਦਊਂਗਾ ਤੀਜੇ ਪਾਰਟ ਜੇ ਫਿਰ ਵੀ ਫਿਰ ਉਹ ਧੂਣਾ ਪੱਟ ਕੇ ਮਂਗਾਉਂਗਾ ਜਿਹੜੀ ਮੈਂ ਸੋਚਿਆ 15 20 ਮਿੰਟ ਦੀ ਵੀਡੀਓ ਮੈਂ 35 40 ਮਿੰਟ ਤੱਕ ਮਕਾਉਂਗਾ ਤੇ ਐਂਡ ਤੇ ਫਿਰ ਜਿਹੜੇ ਜਿਹੜੇ ਵੀ ਬੰਦੇ ਹੋਰ ਨੇ ਜਿਹੜੇ ਜਿਹੜੇ ਯੂਟਿਊਬਰ ਮੈਨੂੰ ਪਤਾ ਹੀ ਐ ਮੈਨੂੰ ਪਤਾ ਲੱਗ ਰਿਹਾ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਨੂੰ ਮੈਨੂੰ ਮੈਸੇਜ ਆਏ ਨੇ ਕਿਹੜੇ ਕਿਹੜੇ ਫਿਰ ਸਾਡਾ ਕੋਜਾ ਸਾਡਾ ਕੋਜਾ ਸਾਡਾ ਕੋਜਾ ਆਸਟ੍ਰੇਲੀਆ ਤੋਂ ਲੈ ਕੇ ਇੱਥੇ ਤੱਕ ਇਸ ਨਿਊਜ਼ੀਲੈਂਡ ਤੋਂ ਸਾਰੇ ਜਿੰਨੇ ਵੀ ਕੈਨੇਡਾ ਕਨੂਡਾ ਦੇ ਵੀ ਜਿੰਨੇ ਨੇ ਤੇ ਇੰਡੀਆ ਦੇ ਵੀ ਨੇ ਜਿਹੜੇ ਵੈਸੇ ਤਾਂ ਕਹ ਰਹੇ ਨੇ ਵੀਰੇ ਬਹੁਤ ਹੱਤ ਕਰਾਤੀ ਪਰ ਵਿੱਚੋ ਜੇ ਡਰਨ ਵਾਸਤੇ ਮੈਸੇਜ ਬਸ ਕਰਦੇ ਨੇ ਕਿ ਸਾਡਾ ਕੁਝ ਆ ਸਾਡਾ ਕੁਝ ਥਾਂ ਬਾ ਥਾਂ ਬਾ ਥਾਂ ਬਾ ਹੀ ਹੁੰਦਾ ਮਤਲਬ ਰੁਕੋ ਰੁਕੋ ਨਾ ਬਹੁਤ ਕੁਝ ਆ ਬਹੁਤ ਕੁਝ ਆ ਅੱਜ ਮੈਂ ਰਿਕਾਰਡਿੰਗ ਪੂਣੀ ਸੀਗੀ ਪਰ ਮੈਨੂੰ ਲੱਗਦਾ ਮੈਂ ਗਲਤ ਅਗਰ ਵੇਟ ਕਰੂੰਗਾ ਰਿਕਾਰਡਿੰਗ ਦੀ ਕਿਉਂਕਿ ਉਹ ਰਿਕਾਰਡਿੰਗ ਵੈਸੇ ਉਹ ਚਾਦਾ ਪਾਰਸ ਆਪਾਂ YouTube 'ਤੇ ਪਾਈ ਦਿੱਤਾ ਸੀਗਾ ਪਰ ਉਹ ਬਾਕੀ ਰਿਕਾਰਡਿੰਗ ਹੱਲ ਪਾਵਾਂਗੇ ਮ ਤੱਕਰ ਵੀਡੀਓ ਦਾ ਅਗਲਾ 파ਰਟ ਦੇ ਕੇ ਤੇ ਮਨ ਲਗੀ ਗੁੱਡ ਕਰਾਂ ਤੇ ਮੈਂ ਕਹਿੰਦਾ ਹਰ ਇੱਕ ਨੂੰ ਆਪਣਾ ਹੱਕ ਰੱਖੰਦਾ ਹਰ ਇੱਕ ਨੂੰ ਹੱਕ ਆਪਣਾ ਪੱਖ ਰੱਖੰਦਾ ਹਰ ਬੰਦਾ ਆਪਣਾ ਪੱਖ ਰੱਖ ਸਕਦਾ ਕਿਸੇ ਨੂੰ ਭੱਜਣ ਤੋਂ ਨਹੀਂ ਜਾਂ ਸੋਸ਼ਲ ਮੀਡੀਆ ਤੋਂ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਆ ਕੇ ਆਪਣਾ ਪੱਖ ਦੋ ਜਿਹੜੇ ਜਿਹੜੇ